ਸਤਿ ਸ਼੍ਰੀ ਅਕਾਲ ਜੀ। ਇਹ ਡਿਜ਼ਾਈਨ ਆਪਾਂ ਅੱਜ ਤੋਂ 15 ਦਿਨ ਪਹਿਲਾਂ ਲਾਂਚ ਕੀਤਾ ਸੀਗਾ, ਬਟ ਸ਼ਿਮਰ ਫੈਬਰਿਕ 'ਚ, ਇਸ ਕਲਰ 'ਚ, ਗਰਾਰੇ ਸਟਾਈਲ 'ਚ ਪਹਿਲੀ ਵਾਰ ਆਪਾਂ ਇਹ ਲਾਂਚ ਕਰ ਰਹੇ ਹਾਂ। ਇਹ ਆਪਾਂ ਪਰਮਜੀਤ ਮੈਮ ਦੀ ਡਾਟਰ ਲਈ ਰੈਡੀ ਕੀਤਾ। ਉਹਨਾਂ ਨੇ ਸਾਰੀ ਵੈਡਿੰਗ ਦੀ ਸ਼ੋਪਿੰਗ ਆਪਣੇ ਤੋਂ ਹੀ ਕੀਤੀ ਹੈ ਤੇ ਬਟ ਇਹ ਸੂਟ ਆਪਾਂ ਉਹਨਾਂ ਕੋਲ ਪਹਿਲਾਂ ਕੋਰੀਅਰ ਕੀਤਾ, ਕਿਉਂਕਿ ਉਹਨਾਂ ਨੇ ਇਹ ਪ੍ਰੀ ਵੈਡਿੰਗ ਤੇ ਵੀਅਰ ਕਰਨਾ ਸੀਗਾ। ਸੋ ਬਹੁਤ ਹੀ ਪਿਆਰਾ ਆਪਾਂ ਇਹ ਫਰੋਜ਼ੀ ਟੋਨ 'ਚ ਰੈਡੀ ਕੀਤਾ ਹੈ। ਸਾਰਾ ਆਪਾਂ ਹੱਥ ਦੀ ਕਢਾਈ ਦਾ ਕੰਮ ਕੀਤਾ ਹੋਇਆ। ਗਰਾਰੇ ਤੇ ਆਪਾਂ ਹੈਵੀ ਬਾਰਡਰ ਵਰਕ, ਉੱਪਰ ਤੱਕ ਲਾਈਨਾਂ ਤੇ ਜਿੱਥੋਂ ਚੋਣਾਂ ਸਟਾਰਟ ਹੁੰਦੀ ਹੈ, ਉੱਥੇ ਆਪਾਂ ਪੱਟੀ ਲਗਾਈ ਹੋਈ ਹੈ। ਜਿੱਥੋਂ ਚੋਣਾਂ ਸਟਾਰਟ ਹੁੰਦੀ ਹੈ, ਜਿਹੜਾ ਪੱਟਾਂ ਕੋਲੋਂ ਟਾਈਟ ਹੁੰਦਾ, ਉਹਨੂੰ ਹੀ ਗਰਾਰਾ ਕਹਿੰਦੇ ਆ। ਕਮੀਜ਼ ਤੇ ਵੀ ਆਪਾਂ ਸਾਰਾ ਹੈਵੀ ਵਰਕ ਕੀਤਾ ਹੋਇਆ। ਘੇਰੇ ਤੇ ਆਪਾਂ ਹੈਵੀ ਬਾਰਡਰ ਵਰਕ, ਉਹਦੇ ਉੱਪਰ ਆਪਾਂ ਦੋ ਬਰਡਸ ਪਾਏ ਹੋਏ ਹੈ। ਕਟਦਾਨਾ, ਮੋਤੀ, ਸਿੱਪੀ, ਦਬਕਾ, ਨਲਕੀ, ਨਕਸ਼ੀ। ਕਲਰ ਬਹੁਤ ਪਿਆਰਾ ਹੈ। ਪਾਈਪਿੰਗ ਨਾਲ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈ। ਕਿਸੇ ਵੀ ਫੰਕਸ਼ਨ ਤੇ ਵੀਅਰ ਕਰ ਸਕਦੇ ਹੋ, ਜਾਗੋ, ਰਿਸੈਪਸ਼ਨ, ਰੋਕਾ ਜਾਂ ਕੋਈ ਹੋਰ ਪਾਰਟੀ ਹੈ। ਦੁਪੱਟਾ ਵੀ ਆਪਾਂ ਸ਼ਿਮਰ ਦਾ ਲਗਾਇਆ, ਜਿਸ ਤੇ ਆਪਾਂ four side heavy border work ਵਿੱਚ ਬੂਟੀਆਂ ਤੇ ਫੋਰ ਸਾਈਡ ਆਪਾਂ ਖਿਚੜੀ ਲੈਸ ਲਗਾਈ ਹੋਈ ਹੈ। ਸੋ ਕਮੈਂਟ ਕਰਕੇ ਜਰੂਰ ਦੱਸੋ।
ਇਹ ਆਪਾਂ ਦੋ ਆਊਟਫਿਟਸ ਰੈਡੀ ਕੀਤੇ ਆ ਮਾਵਾਂ ਧੀਆਂ ਦੇ ਜਾਗੋ ਲਈ। ਕਹਿੰਦੇ, "ਭਾਜੀ, ਮੇਰੇ ਮੰਮੀ ਦਾ ਫੋਨ ਆਇਆ ਤਾਂ ਤੁਸੀਂ ਉਹਨਾਂ ਨੂੰ ਰੇਟ ਕੋਈ ਨਹੀਂ ਦੱਸਣਾ।" ਮੈਂ ਉਹਨਾਂ ਨੂੰ ਕਿਹਾ ਕਿ ਆਪਾਂ ਸੂਟ ਭਾਜੀ ਤੋਂ ਰੈਡੀ ਕਰਵਾਉਣੇ ਆ, ਤੇ ਉਹਨਾਂ ਨੇ ਤਾਂ ਡਿਜ਼ਾਈਨ ਦੇਖ ਕੇ ਕਹਿਤਾ, "ਹਾਏ, ਇਹ ਤਾਂ ਮਹਿੰਗਾ ਹੋਊਗਾ, ਮੈਂ ਨਹੀਂ ਇੰਨਾ ਮਹਿੰਗਾ ਪਾਉਣਾ।" ਮੈਂ ਕਿਹਾ, "ਮਾਤੇ, ਤੇਰੀ ਆਪਦੀ ਕੁੜੀ ਦਾ ਵਿਆਹ, ਤੇਰੀ ਆਪਦੀ ਕੁੜੀ ਦੀ ਜਾਗੋ ਹੈ, ਤਾਂ ਇੰਨਾ ਕੁ ਹੈਵੀ ਨਹੀਂ ਪਾਉਣਾ ਤਾਂ ਹੋਰ ਕਿਹੜਾ ਪਾਉਣਾ?" ਤਾਂ ਕਹਿੰਦੇ, "ਭਾਜੀ, ਕੋਈ ਗੱਲ ਨਹੀਂ ਸੁਣਨੀ, ਆਪਾਂ ਉਹਨਾਂ ਨੂੰ ਰੈਡੀ ਕਰਵਾ ਕੇ ਦੇਣਾ ਹੈ।" ਇਹ ਆਪਾਂ ਪ੍ਰਭਜੋਤ ਮੈਡਮ ਲਈ ਰੈਡੀ ਕੀਤਾ ਹੈ। ਆਪਾਂ ਇਹ ਬਲੂ ਕਲਰ 'ਚ ਗਰਾਰਾ ਸੂਟ ਰੈਡੀ ਕੀਤਾ। ਗਰਾਰਾ ਉਹ ਹੁੰਦਾ ਜਿਹੜਾ ਪੱਟਾਂ ਕੋਲੋਂ ਟਾਈਟ ਹੁੰਦਾ। ਸ਼ਿਮਰ ਫੈਬਰਿਕ 'ਚ ਰੈਡੀ ਕੀਤਾ ਹੋਇਆ, ਬਹੁਤ ਹੀ ਪਿਆਰਾ ਪੀਸ ਰੈਡੀ ਹੋਇਆ। ਸਾਰਾ ਆਪਾਂ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਇੰਨੀ ਕੁ ਜ਼ਿਆਦਾ ਸੋਹਣੀ ਲੁੱਕ ਆਈ ਹੈ ਨਾ, ਇਹ ਆਪਾਂ ਹੋਰ ਵੀ ਕਲਰਾਂ 'ਚ ਰੈਡੀ ਕੀਤਾ, ਬਟ ਜੋ ਇਸ ਕਲਰ 'ਚ ਵਰਕ ਉੱਭਰ ਕੇ ਆਇਆ, ਜੋ ਇਸ ਕਲਰ 'ਚ ਵਰਕ ਆਇਆ, ਉਹ ਬਹੁਤ ਹੀ ਜ਼ਿਆਦਾ ਲਾਜਵਾਬ ਲੱਗ ਰਿਹਾ ਹੈ। ਸਾਰਾ ਆਪਾਂ ਕਟਦਾਨਾ, ਮੋਤੀ, ਸਿੱਪੀ, ਦਬਕਾ, ਨਲਕੀ, ਨਕਸ਼ੀ, ਪਲੱਸ ਆਪਾਂ ਇਹਦਾ ਸਕੁਏਅਰ ਨੈਕ ਬਣਾਇਆ ਹੋਇਆ, ਚੌਰਸ ਨੈਕ ਬਣਾਇਆ ਹੋਇਆ, ਉਸ ਤੇ ਵੀ ਆਪਾਂ ਹੈਵੀ ਵਰਕ ਕੀਤਾ ਹੋਇਆ।
ਮੈਡਮ ਕਹਿੰਦੇ, "ਭਾਜੀ, ਤੁਸੀਂ ਤਾਂ ਮੇਰੇ ਸੂਟ ਦੀ ਵੀਡੀਓ ਅਪਲੋਡ ਕੀਤੀ ਨਹੀਂ ਤੇ ਮੈਂ ਹੀ ਤੁਹਾਨੂੰ ਇਸ ਸੂਟ ਦਾ ਆਰਡਰ ਦੇ ਦਾਂ।" ਉਹਨਾਂ ਦੇ ਮੇਕਅਪ ਆਰਟਿਸਟ ਨੇ ਆਪਣੇ ਨਾਲ ਕੋਲੈਬੋਰੇਸ਼ਨ ਪੋਸਟ ਪਾਈ ਸੀ, ਜੋ ਕਿ ਕਾਫੀ ਵਾਇਰਲ ਗਈ ਸੀਗੀ ਤੇ ਉਸ ਪੋਸਟ ਤੋਂ ਵੀ ਕਾਫੀ ਆਰਡਰ ਆਏ ਸੀਗੇ। ਤੇ ਮੈਡਮ ਕਹਿੰਦੇ, "ਭਾਜੀ, ਸੂਟ ਇੰਨਾ ਜ਼ਿਆਦਾ ਸੋਹਣਾ ਬਣਿਆ ਸੀਗਾ, ਸਾਰੇ ਦੀਆਂ ਤਾਰੀਫਾਂ ਹੀ ਨਹੀਂ ਰੁਕੀਆਂ।" ਤੇ ਕਹਿੰਦੇ, "ਸਾਰਾ ਕ੍ਰੈਡਿਟ ਤੁਹਾਨੂੰ ਜਾਂਦਾ ਹੈ, ਬਹੁਤ ਹੀ ਸੋਹਣਾ ਸੂਟ ਲੱਗਿਆ ਤੇ ਮੇਰੇ ਫਿਓਂਸੇ ਨੂੰ ਤਾਂ ਖਾਸ ਕਰਕੇ।" ਕਹਿੰਦੇ, "ਸਾਰੇ ਸੂਟ ਵਿਆਹ ਦੇ ਉਹਨਾਂ ਨੇ ਵੀ ਤੇ ਅਸੀਂ ਵੀ ਤੁਹਾਡੇ ਤੋਂ ਹੀ ਰੈਡੀ ਕਰਵਾਉਣੇ, ਤਾਂ ਵੱਡਾ ਜਿਹਾ ਆਰਡਰ ਲੈਣ ਲਈ ਰੈਡੀ ਰਹੋ। ਤੇ ਮੈਡਮ ਕਹਿੰਦੇ, "ਭਾਜੀ, ਮੇਰੇ ਸੂਟ ਦੀ ਵੀ ਵੀਡੀਓ ਜਲਦੀ ਅਪਲੋਡ ਕਰ ਦਿਓ।" ਉਹਨਾਂ ਲਈ ਆਪਾਂ ਇਹ ਪੀਚ ਕਲਰ 'ਚ ਬਹੁਤ ਹੀ ਪਿਆਰਾ ਗਰਾਰਾ ਸੂਟ ਰੈਡੀ ਕੀਤਾ ਹੈ। ਗਰਾਰੇ ਦੇ ਆਪਾਂ ਬਾਰਡਰ ਤੇ ਹੈਵੀ ਵਰਕ ਕੀਤਾ ਹੋਇਆ, ਪਲੱਸ ਆਪਾਂ ਉੱਪਰ ਛੜੀਆਂ ਪਾਈਆਂ ਹੋਈਆਂ ਤੇ ਗਰਾਰੇ ਦੇ ਜਿੱਥੋਂ ਚੋਣਾਂ ਸਟਾਰਟ ਹੁੰਦੀ, ਉੱਥੇ ਆਪਾਂ ਵੇਲ ਵਰਕ ਕੀਤਾ ਹੋਇਆ, ਪੱਟੀ ਵਰਕ ਕੀਤਾ ਹੋਇਆ। ਸੋ ਇਹਦੇ ਕਮੀਜ਼ ਤੇ ਵੀ ਆਪਾਂ ਗਲੇ ਤੇ ਹੈਵੀ ਵਰਕ ਕੀਤਾ ਹੋਇਆ, ਬੈਕ ਦੇ ਵੀ ਗਲੇ ਤੇ ਵਰਕ ਕੀਤਾ ਹੋਇਆ, ਵਿੱਚ ਬੂਟੀਆਂ ਪਾਈਆਂ ਹੋਈਆਂ। ਕਮੀਜ਼ ਦੇ ਫਰੰਟ ਤੇ ਆਪਾਂ ਦੋ ਬਰਡ ਸ਼ੇਪ ਬਣਾਈ ਹੋਈ ਹੈ, ਪਲੱਸ ਘੇਰੇ ਤੇ ਆਪਾਂ ਸੇਮ।
ਅੱਜ ਆਪਾਂ ਤੁਹਾਡੇ ਨਾਲ ਇੰਸਟਾਗ੍ਰਾਮ ਫਰੋਡ ਬਾਰੇ ਗੱਲ ਕਰਨੀ ਹੈ, ਜੋ ਕਮੈਂਟਾਂ ਰਾਹੀਂ ਚੱਲ ਰਹੀ ਹੈ। ਮੈਡਮ ਕਹਿੰਦੇ, "ਭਾਜੀ, ਆਹ ਨੰਬਰ ਤੁਹਾਡਾ?" ਮੈਂ ਕਿਹਾ, "ਮੈਡਮ, ਨਹੀਂ, ਇਹ ਨੰਬਰ ਸਾਡਾ ਨਹੀਂ ਹੈਗਾ।" ਕਹਿੰਦੇ, "ਭਾਜੀ, ਮੈਂ ਇਸ ਤੇ ਆਰਡਰ ਕਰਤਾ ਤੇ ਹੁਣ ਉਹ ਫੋਨ ਨਹੀਂ ਚੱਕ ਰਹੇ।"
ਤੇ ਜਦੋਂ ਮੈਂ ਉਹਨਾਂ ਦੀ ਚੈਟ ਪੜ੍ਹੀ ਤਾਂ ਉਹ ਹਿੰਦੀ 'ਚ ਗੱਲ ਕਰ ਰਿਹਾ ਸੀਗਾ। ਮੈਂ ਕਿਹਾ, ਮੈਡਮ, ਪੰਜਾਬੀ ਬੁਟੀਕ ਵਾਲਾ ਬੰਦਾ ਕਦੇ ਵੀ ਹਿੰਦੀ 'ਚ ਗੱਲ ਨਹੀਂ ਕਰੂਗਾ, ਤਾਂ ਪਲੀਜ਼ ਤੁਸੀਂ ਜਿਹਨੂੰ ਵੀ ਔਡਰ ਦੇਣਾ, ਆਪਦੀ ਪੂਰੀ ਸੰਤੁਸ਼ਟੀ ਕਰਕੇ, ਉਹਨਾਂ ਨਾਲ ਗੱਲ ਕਰਕੇ ਫਿਰ ਹੀ ਔਡਰ ਕਰੋ। ਉਹਨਾਂ ਨਾਲ ਕਾਲ 'ਤੇ ਗੱਲ ਕਰੋ, ਉਹਨਾਂ ਨੂੰ ਸਮਝੋ, ਐਡਰੈਸ ਲਓ ਉਹਨਾਂ ਦਾ, ਫਿਰ ਹੀ ਗੱਲ ਕਰੋ, ਕਿਉਂਕਿ ਕਮੈਂਟਾਂ 'ਚ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ ਨੰਬਰ ਭੇਜਣ ਤੋਂ। ਅਸੀਂ ਕਾਫੀ ਬਲੋਕ ਕਰਦੇ ਹਾਂ, ਕਾਫੀ ਅਸੀਂ ਪੇਜ ਬੰਦ ਵੀ ਕਰਵਾਏ ਆ, ਬਟ ਜਿਹਨੇ ਫਰੋਡ ਕਰਨਾ, ਉਹਨੇ ਫਰੋਡ ਕਰਨਾ ਅਤੇ ਉਹ ਅਲੱਗ ਅਲੱਗ ਨੰਬਰਾਂ ਤੋਂ ਮੈਸੇਜ ਕਰਦਾ, ਅਲੱਗ ਅਲੱਗ ਆਈਡੀਆਂ ਬਣਾਉਂਦੇ ਆ। ਮੈਡਮ ਕਹਿੰਦੇ, ਭਾਜੀ, ਕੋਈ ਬੰਦਾ ਫਰੋਡ ਕਿਵੇਂ ਕਰ ਸਕਦਾ? ਮੈਂ ਕਿਹਾ, ਮੈਡਮ, ਜਿਹਨੇ ਫਰੋਡ ਕਰਨਾ ਉਹ ਤੁਹਾਨੂੰ ਦੱਸ ਕੇ ਨਹੀਂ ਫਰੋਡ ਕਰੂਗਾ। 20,000 ਵਾਲਾ ਸੂਟ ਕਦੇ ਵੀ 5000 'ਚ ਨਹੀਂ ਮਿਲ ਸਕਦਾ। ਇਹ ਗੁਜਰਾਤ ਦੇ ਬੰਦੇ ਆ ਉਹਨਾਂ।
ਇਹ ਆਪਾਂ ਇੱਕ ਰੋਕਾ ਆਊਟਫਿਟ ਰੈਡੀ ਕੀਤੀ ਹੈ। ਮੈਡਮ ਕਹਿੰਦੇ, ਭਾਜੀ, ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀਗਾ ਕਿ ਕਿੱਦਾਂ ਦੀ ਆਊਟਫਿਟ ਬਣਾਵਾਂ, ਤੇ ਤੁਸੀਂ ਇਹ ਗ੍ਰੀਨ ਕਲਰ 'ਚ ਬਣਾਈ ਹੋਈ ਸੀ ਤੇ ਉਹ ਵੀ ਰੋਕਾ ਆਊਟਫਿਟ ਸੀਗੀ। ਤੇ ਮੈਡਮ ਕਹਿੰਦੇ, ਨਾਲ ਦੀ ਨਾਲ ਮੈਨੂੰ ਇੰਨੀ ਸੋਹਣੀ ਲੱਗ ਗਈ ਨਾ, ਪਤਾ ਨਹੀਂ ਜ਼ਿਆਦਾ ਤੁਸੀਂ ਉੱਪਰ ਲਿਖਿਆ ਹੋਇਆ ਸੀ ਰੋਕਾ ਆਊਟਫਿਟ, ਪਤਾ ਨਹੀਂ ਮੈਨੂੰ ਹੀ ਇੰਨੀ ਸੋਹਣੀ ਲੱਗੀ। ਬਸ ਤੁਸੀਂ ਮੇਰੇ ਲਈ ਇਹ ਸੇਮ ਡਿਜ਼ਾਈਨ, ਬਟ ਕਲਰ ਮੈਂ ਤੁਹਾਨੂੰ ਦੱਸ ਦੂੰਗੀ, ਉਸ 'ਚ ਰੈਡੀ ਕਰ ਦਿਓ। ਸੋ ਉਹਨਾਂ ਲਈ ਆਪਾਂ ਇਹ ਲਾਈਟ ਬਲੂ ਕਲਰ 'ਚ ਬਹੁਤ ਹੀ ਪਿਆਰੀ ਸ਼ੇਡ 'ਚ ਗਰਾਰਾ ਸੂਟ ਰੈਡੀ ਕੀਤਾ। ਗਰਾਰਾ ਉਹ ਹੁੰਦਾ ਜਿਹੜਾ ਪੱਟਾਂ ਕੋਲੋਂ ਟਾਈਟ ਹੁੰਦਾ। ਕਮੀਜ਼ ਤੇ ਵੀ ਆਪਾਂ ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈ, ਕਲਰ ਵੀ ਬਹੁਤ ਪਿਆਰਾ ਹੈ ਤੇ ਕਲਰ ਆਪਾਂ ਹੋਰ ਕੋਈ ਵੀ ਕਸਟਮਾਈਜ਼ ਕਰ ਸਕਦੇ ਹਾਂ। ਸਾਰਾ ਹੱਥ ਦੀ ਕਢਾਈ ਦਾ ਕੰਮ ਕੀਤਾ ਹੋਇਆ, ਕਟਦਾਨਾ, ਮੋਤੀ, ਸਿੱਪੀ, ਦਬਕਾ, ਨਲਕੀ, ਨਕਸ਼ੀ। ਵਿੱਚ ਆਪਾਂ ਮੋਰ ਪਾਏ ਹੋਏ ਆ, ਬਰਡ ਦੀ ਸ਼ੇਪ ਬਣਾਈ ਹੋਈ ਹੈ, ਬਾਜੂ ਤੇ ਵਰਕ ਕੀਤਾ ਹੋਇਆ, ਨੈਕ ਤੇ ਵਰਕ ਕੀਤਾ ਹੋਇਆ। ਗਰਾਰੇ ਦੇ ਆਪਾਂ ਬਾਰਡਰ ਤੇ ਉੱਪਰ ਤੱਕ ਲਾਈਨਾਂ ਪਲੱਸ ਪੱਟੀ ਵਰਕ ਕੀਤਾ ਹੋਇਆ, ਜਿੱਥੋਂ ਚੋਣਾਂ ਸਟਾਰਟ ਹੁੰਦੀ ਹੈ। ਦੁਪੱਟਾ ਪਿਓਰ ਔਰਗੈਂਜਾ ਦਾ ਲਗਾਇਆ, ਜਿਸ ਤੇ ਆਪਾਂ ਫੋਰ ਸਾਈਡ ਬਾਰਡਰ ਵਰਕ ਵਿੱਚ ਬੂਟੀਆਂ ਪਲੱਸ ਖਿਚੜੀ ਲੈਸ ਲਗਾਈ ਹੋਈ ਹੈ।
ਪਿੰਕ ਕਲਰ 'ਚ ਬਹੁਤ ਹੀ ਪਿਆਰੀ ਰੋਕਾ ਆਊਟਫਿਟ ਰੈਡੀ ਕੀਤੀ ਹੈ ਸ਼ਿਮਰ ਫੈਬਰਿਕ 'ਚ। ਮੈਡਮ ਕਹਿੰਦੇ, ਭਾਜੀ, ਅਗਰ ਮੈਂ ਬੋਟਮ ਤੇ ਵੀ ਮੋਰ ਪਵਾ ਲਾਂ ਤਾਂ ਕਿਵੇਂ ਦੇ ਲੱਗਣਗੇ? ਮੈਂ ਕਿਹਾ, ਮੈਡਮ, ਬਹੁਤ ਅੱਤ ਲੱਗਣਗੇ। ਮੋਰਾਂ ਵੀ ਪੈਲਾਂ ਪਾਉਣਗੇ ਤੇ ਤੁਸੀਂ ਵੀ ਪੈਲਾਂ ਪਾਓਗੇ ਤੇ ਸਾਰੇ ਦੇਖਦੇ ਰਹਿ ਜਾਣਗੇ। ਸੋ ਉਹਨਾਂ ਲਈ ਆਪਾਂ ਇਹ ਗਰਾਰਾ ਸੂਟ ਰੈਡੀ ਕੀਤਾ ਹੈ। ਬਹੁਤ ਹੀ ਪਿਆਰੀ ਕਲਰ ਟੋਨ ਹੈ ਤੇ ਬਹੁਤ ਹੀ ਪਿਆਰਾ ਆਪਾਂ ਕੰਮ ਕੀਤਾ ਹੋਇਆ। ਸਾਰਾ ਆਪਾਂ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਥੋੜ੍ਹੀ ਜਿਹੀ ਆਪਾਂ ਇਹਨੂੰ ਵਾਈਟ ਟੱਚ ਅਪ ਦਿੱਤੀ ਹੋਈ ਹੈ ਵਾਈਟ ਮੋਤੀ ਨਾਲ, ਉਹ ਬਹੁਤ ਹੀ ਪਿਆਰੀ ਤੇ ਬਹੁਤ ਹੀ ਉੱਠ ਕੇ ਆ ਰਹੀ ਹੈ। ਦੋ ਆਪਾਂ ਮੋਰ ਜੋੜ ਕੇ ਪਾਏ ਹੋਏ ਹੈ। ਕਮੀਜ਼ ਦੇ ਫਰੰਟ ਦਾ ਡਿਜ਼ਾਈਨ ਵੀ ਆਪਾਂ ਥੋੜ੍ਹਾ ਜਿਹਾ ਚੇਂਜ ਕੀਤਾ ਹੈ। ਉਸ ਤੇ ਵੀ ਆਪਾਂ ਗਮਲਾ ਬਣਾ ਕੇ ਤੇ ਸਾਈਡਾਂ ਤੇ ਦੋ ਮੋਰ ਪਾਏ ਹੋਏ ਹੈ। ਬਹੁਤ ਹੀ ਪਿਆਰਾ ਪੀਸ ਰੈਡੀ ਹੋਇਆ ਹੈ। ਕਲਰ ਕੋਈ ਵੀ ਕਸਟਮਾਈਜ਼ ਕਰ ਦਾਂਗੇ, ਡਿਜ਼ਾਈਨ ਬਹੁਤ ਸੋਹਣਾ ਹੈ, ਫੈਬਰਿਕ ਵੀ ਟ੍ਰੈਂਡਿੰਗ 'ਚ ਹੈ ਤੇ ਵਰਕ ਦੀ ਫਿਨਿਸ਼ਿੰਗ ਤਾਂ ਤੁਹਾਨੂੰ ਮਿਲੂਗੀ ਮਿਲੂਗੀ। ਦੁਪੱਟਾ ਵੀ ਆਪਾਂ ਸ਼ਿਮਰ ਦਾ ਲਗਾਇਆ, ਉਸ ਤੇ ਆਪਾਂ four side border work plus ਖਿਚੜੀ ਲੈਸ ਲਗਾਈ ਹੋਈ ਹੈ, ਵਿੱਚ ਆਪਾਂ ਬੂਟੀਆਂ ਪਾਈਆਂ ਹੋਈਆਂ, ਛੋਟੇ ਪੱਲਿਆਂ ਤੇ ਆਪਾਂ ਹੈਵੀ ਬਾਰਡਰ ਬਣਾਇਆ ਹੋਇਆ ਹੈ। ਸੋ ਕਮੈਂਟ ਕਰਕੇ ਦੱਸਣਾ ਕਿ ਇਹ ਤੁਹਾਨੂੰ ਰੋਕਾ ਆਊਟਫਿਟ ਕਿੱਦਾਂ ਦੀ ਲੱਗੀ। Thank you.